ਜਨਮਅਸ਼ਟਮੀ ਦਾ ਤਿਉਹਾਰ ਹੈ। ਜਨਮਅਸ਼ਟਮੀ ਦੇ ਤਿਉਹਾਰ ਦੇ ਉੱਪਰ ਜਿੱਥੇ ਮੰਦਿਰ ਸਜੇ ਹੋਏ ਹੈ, ਉੱਥੇ ਹੀ ਲੋਕ ਸਪੈਸ਼ਲ ਕੇਕ ਵੀ ਬਣਵਾ ਰਹੇ ਹੈਗੇ ਆ, ਮਟਕੇ ਵਾਲਾ ਕੇਕ, ਕਿਉਂਕਿ ਕ੍ਰਿਸ਼ਨ ਭਗਵਾਨ ਜੀ ਮਟਕੇ ਤੋਂ ਮੱਖਣ ਖਾਂਦੇ ਹੈਗੇ ਸੀਗੇ, ਤਾਂ ਲੋਕ ਜਿਹੜਾ ਮਟਕੇ ਵਾਲਾ ਕੇਕ ਬਣਵਾ ਰਹੇ ਹੈਗੇ ਆ। ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰ ਤੁਹਾਨੂੰ ਦਿਖਾਉਂਦੇ ਹੈਗੇ ਆ। ਵੱਖ-ਵੱਖ ਤਰ੍ਹਾਂ ਦਾ ਮਟਕੇ ਵਾਲਾ ਕੇਕ ਹੈ, ਮੋਰ ਪੰਖ ਲੱਗਾ ਹੋਇਆ, ਬਾਂਸੁਰੀ ਨਾਲ ਲੱਗੀ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਵੱਖਰੇ ਵੱਖਰੇ ਤਰ੍ਹਾਂ ਦੇ ਮਟਕੇ ਵਾਲੇ ਕੇਕ ਹੈ ਉਹ ਨਜ਼ਰ ਆ ਰਹੇ ਹੈਗੇ ਆ ਔਰ ਲੋਕ ਖਰੀਦਦੇ ਹੋਏ ਵੀ ਨਜ਼ਰ ਆਉਂਦੇ ਹੈਗੇ ਆ। ਤਾਂ ਗੱਲਬਾਤ ਵੀ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਸ਼ੂ ਹੈ ਜੀ।
ਸਰ, ਕਿੱਦਾਂ ਦੇ ਕੇਕ ਜਿਹੜੇ ਆ ਉਹ ਬਣ ਰਹੇ ਹੈਗੇ ਅੱਜ ਜਨਮਅਸ਼ਟਮੀ ਦੇ ਤਿਉਹਾਰ ਤੇ?
ਦੇਖੋ ਜੀ, ਸਾਨੂੰ ਪਿਛਲੇ 3 ਸਾਲਾਂ ਤੋਂ ਮਟਕੀ ਵਾਲੇ ਅਸੀਂ ਕੇਕ ਬਣਾ ਰਹੇ ਹਾਂ ਔਰ ਇਸ ਦੀ ਪਹਿਲਾਂ ਡਿਮਾਂਡ ਘੱਟ ਸੀ, ਹੁਣ ਡਿਮਾਂਡ ਬਹੁਤ ਵਧੀਆ ਹੈ ਔਰ ਸਾਨੂੰ ਬਹੁਤ ਹੀ ਐਡਵਾਂਸ ਆਰਡਰ ਵੀ ਆ ਰਹੇ ਹੈ ਔਰ ਸਾਰੇ ਕਸਟਮਰ ਇਹ ਹੈ ਸਾਡਾ ਰੱਖ ਲੈਣਾ ਜੀ। ਔਰ ਇਹ ਮਟਕੀ ਜਿਸ ਕ੍ਰਿਸ਼ਨ ਜੀ ਮੱਖਣ ਖਾਂਦੇ ਸੀ ਮਟਕੀ 'ਚੋਂ, ਉਸ ਟਾਈਮ 'ਤੇ ਸਾਰੇ ਇਹ ਕੇਕ ਬਣੇ ਆ ਜੀ।
ਤਾਂ ਇਹ ਜਿਹੜੀ ਅੱਜ ਸਵੇਰ ਤੋਂ ਹੀ ਕਿੰਨੇ ਕੇਕ ਜਿਹੜੇ ਜਾ ਰਹੇ?
ਇਹ ਅਸੀਂ ਕੱਲ੍ਹ ਸ਼ਾਮ ਤੋਂ ਤਿਆਰੀ ਸ਼ੁਰੂ ਕੀਤੀ ਸੀ ਜੀ ਔਰ ਤਕਰੀਬਨ ਹੁਣ ਤੱਕ ਕਹਿ ਲਈਏ ਜੀ 30 ਤੋਂ 40 ਕੇਕ ਲੱਗ ਚੁੱਕੇ ਔਰ ਨਾਲ ਨਾਲ ਸਾਰੇ ਰੈਡੀ ਹੋ ਰਹੇ ਆ ਜੀ ਫਰੈਸ਼।
ਤਾਂ ਕੀ ਕੇਕ ਦੇ ਉੱਪਰ ਕੀ ਸਪੈਸ਼ਲ ਜਿਹੜਾ ਉਹ ਹੈਗਾ?
ਇਹ ਜਿਵੇਂ ਮੱਖਣ ਖਾਂਦੇ ਜੀ ਕ੍ਰਿਸ਼ਨ ਜੀ, ਉਵੇਂ ਅਸੀਂ ਆਹ ਕਰੀਮ ਦਾ ਮੱਖਣ ਬਣਾਇਆ ਜੀ ਔਰ ਨਾਲ ਮੋਰਪੰਖ ਜੋ ਬਾਂਸੁਰੀ ਸੇਮ ਟੂ ਸੇਮ ਉਵੇਂ ਕੀਤਾ ਜੀ।
ਤਾਂ ਫਿਰ ਰਾਤ ਨੂੰ ਕੱਟਦੇ ਆ?
ਜੀ, ਰਾਤ ਨੂੰ ਕਰਦੇ ਆ ਜੀ। ਕਈ ਕਸਟਮਰ ਤਾਂ ਐਵੇਂ ਸੀ ਜਿਨ੍ਹਾਂ ਨੂੰ ਪਿਛਲੀ ਵਾਰ ਮਿਲਿਆ ਨਹੀਂ, ਉਹ ਐਡਵਾਂਸ ਹੁਣ ਲੈ ਕੇ ਜਾ ਕੇ ਉਹਨਾਂ ਨੇ ਰੱਖ ਲਿਆ ਆਪਣੇ ਵੀ ਸਾਨੂੰ ਹੁਣੇ ਦੇ ਦਿਓ, ਬਾਅਦ 'ਚ ਮਿਲਦੇ ਨੇ ਜੀ।
ਤਾਂ ਬਿਲਕੁਲ ਮੈਮ, ਜਨਮਅਸ਼ਟਮੀ ਦਾ ਤਿਉਹਾਰ ਹੈ ਔਰ ਜਨਮਅਸ਼ਟਮੀ ਦੇ ਤਿਉਹਾਰ ਦੇ ਉੱਪਰ ਤੁਸੀਂ ਕੇਕ ਬਣਾਏ ਹੈਗੇ ਔਰ ਸਪੈਸ਼ਲ ਕੇਕ ਹੈਗੇ ਆ, ਕਿੰਨੀ ਕੁ ਡਿਮਾਂਡ ਹੈ?
ਬਹੁਤ ਜ਼ਿਆਦਾ ਸਰ। ਇਸ ਟਾਈਮ ਨਾ ਮਤਲਬ ਪ੍ਰੀ ਬੁਕਿੰਗਸ ਵੀ ਸੀ ਸਾਨੂੰ, ਅਤੇ ਉਹਨਾਂ ਨੂੰ ਜਿਨ੍ਹਾਂ ਲਾਸਟ ਟਾਈਮ ਮਿਲੇ ਨਹੀਂ ਸੀ ਨਾ, ਉਹ ਸਾਨੂੰ ਕਹਿ ਕੇ ਗਏ ਆ ਕਿ ਸਾਡਾ ਕੇਕ ਪਲੀਜ਼ ਸਾਈਡ 'ਤੇ ਰੱਖ ਲੈਣਾ। ਫੋਨ ਨੰਬਰ ਵੀ ਸਪੈਸ਼ਲ ਦੇ ਕੇ ਗਏ ਹੈ ਅਤੇ ਉਹ ਬਹੁਤ ਪਸੰਦ ਆ ਰਿਹਾ। ਜਿਵੇਂ ਕ੍ਰਿਸ਼ਨਾ ਜੀ ਮੱਖਣ ਖਾਂਦੇ ਸੀ ਮਟਕੀ ਤੋਂ, ਸਾਨੂੰ ਅਸੀਂ ਇੱਦਾਂ ਦਾ ਕੁਝ ਕਰੀਏ, ਉਹਨਾਂ ਨੇ ਭੋਗ ਲਵਾਉਣਾ ਹੁੰਦਾ ਅਤੇ ਉਹ ਇੱਦਾਂ ਜਿਵੇਂ ਮੱਖਣ ਖਾ ਰਹੇ ਆ, ਅਸੀਂ ਉਹ ਲੁੱਕ ਦਿੱਤੀ ਹੈ।
ਜੀ, ਉਹਦਾ 10% ਮਾਰਜਨ ਹੈ, ਉਹਦੇ ਕੋਈ ਨਹੀਂ ਹੈ ਜੀ, ਅਮੂਲ ਹੈ ਜੀ।
ਤਾਂ ਬਿਲਕੁਲ ਮੋਰ ਪੰਖ ਲੱਗੇ ਹੋਏ ਆ।
ਹਾਂਜੀ, ਮੋਰ ਪੰਖ ਲੱਗੇ ਆ, ਬਾਂਸਰੀ ਲੱਗੀ ਹੈ ਔਰ ਉਹ ਐਗਲੈਸ ਹੈ ਸਾਰੇ, ਅਤੇ ਉਹ ਇਸ ਕਰਕੇ ਬੇਫਿਕਰ ਹੋ ਕੇ ਉਹ ਭੋਗ ਲਗਾ ਸਕਦੇ ਆ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇੱਥੇ ਖਰੀਦਣ ਵੀ ਆਏ ਹੈਗੇ ਆ, ਗੱਲਬਾਤ ਕਰਦੇ ਹੈਗੇ ਆ। ਅਸਲ ਜਨਮਅਸ਼ਟਮੀ ਦਾ ਤਿਉਹਾਰ ਹੈ, ਕਿੰਨਾ ਕੁ ਵੱਡਾ ਹੁੰਦਾ ਇਹ ਤਿਉਹਾਰ?
ਸਰ, ਬਹੁਤ ਵਧੀਆ, ਬੜੀ ਮਹਾਨਤਾ ਹੈ ਇਸ ਤਿਉਹਾਰ ਦੀ ਅਤੇ ਹਿੰਦੂ ਧਰਮ ਦੇ ਵਿੱਚ ਬੜੀ ਮਹਾਨਤਾ ਹੈ ਅਤੇ ਲੋਕ ਬੜੇ ਧੂਮ ਧਾਮ ਨਾਲ ਮਨਾਉਂਦੇ ਨੇ ਅਤੇ ਕੇਕ ਜਿਵੇਂ ਕਿ ਆਹ ਦੇਖ ਰਹੇ ਹੋ, ਲੈ ਕੇ ਜਾਂਦੇ ਨੇ ਲੋਕ ਅਤੇ ਆਪਣੇ ਆਪਣੇ ਫੈਮਲੀਜ਼ ਨਾਲ ਸੈਲੀਬ੍ਰੇਟ ਕਰਦੇ, ਜਿਵੇਂ ਕਿ ਲੱਡੂ ਗੋਪਾਲ ਰੱਖੇ ਆ। ਅਸੀਂ ਵੀ ਜਿਵੇਂ ਕੇਕ ਲੈਣ ਆਏ ਹਾਂ ਅਤੇ ਟੇਸਟ ਬੜਾ ਵਧੀਆ ਹੁੰਦਾ ਇਹਨਾਂ ਦਾ ਅਤੇ ਮੈਂ ਕਹਿਣਾ ਚਾਹਾਂਗਾ ਬੜੀ ਵਧੀਆ ਸ਼ੋਪ ਹੈ ਇਹਨਾਂ ਦਾ, ਨੇਚਰ ਵਾਈਜ਼ ਵੀ ਬੜੇ ਵਧੀਆ ਨੇ।
ਤਾਂ ਕਿੱਦਾਂ ਦਾ ਲੱਗਿਆ ਤੁਹਾਨੂੰ? ਬਿਲਕੁਲ, ਜਨਮਅਸ਼ਟਮੀ ਦਾ ਤਿਉਹਾਰ ਹੈ ਮੈਮ, ਜਨਮਅਸ਼ਟਮੀ ਦਾ ਤਿਉਹਾਰ ਹੈ, ਕ੍ਰਿਸ਼ਨ ਭਗਵਾਨ ਜੀ ਦਾ ਜਨਮ ਹੋਇਆ ਸੀਗਾ, ਮੰਦਿਰ ਵੀ ਸਜੇ ਹੋਏ ਆ ਔਰ ਘਰਾਂ ਦੇ ਵਿੱਚ ਕੇਕ ਵੀ ਕੱਟਦੇ ਹੈਗੇ ਆ, ਕਿੱਦਾਂ ਦਾ ਕੇਕ ਲੈਣ ਆਏ ਹੋ?
ਅਸੀਂ ਵੀ ਮਟਕੀ ਵਾਲਾ ਕੇਕ ਹੀ ਲੈਣ ਆਏ ਹਾਂ।
ਅਸੀਂ ਜਿਵੇਂ ਲੱਡੂ ਗੋਪਾਲ ਜੀ ਘਰੇ ਰੱਖੇ ਹੋਏ ਨੇ ਅਤੇ ਉਹ ਵੀ ਸਾਡੇ ਫੈਮਿਲੀ ਦੇ ਸਦੱਸਿਆ ਹੀ ਨੇ, ਅਤੇ ਅਸੀਂ ਜਿਵੇਂ ਅਸੀਂ ਆਪਣੇ ਫੈਮਿਲੀ ਮੈਂਬਰ ਦਾ ਬਰਥਡੇ ਮਨਾਉਂਦੇ ਹਾਂ ਅਤੇ ਉਹਨਾਂ ਦਾ ਵੀ ਅਸੀਂ ਬਰਥਡੇ ਮਨਾਉਣ ਲਈ ਸਪੈਸ਼ਲ ਉਹਨਾਂ ਲਈ ਮਟਕੀ ਵਾਲਾ ਕੇਕ ਹੀ ਲੈਣ ਆਏ ਹਾਂ ਅਸੀਂ।
ਬਿਲਕੁਲ, ਮਟਕੀ ਵਾਲਾ ਕੇਕ ਲੈਣ ਆਏ ਹੈਗੇ ਆ। ਮੰਦਿਰ ਵੀ ਸਜੇ ਹੋਏ ਆ, ਪ੍ਰਭਾਤ ਫੇਰੀ ਵੀ ਸਵੇਰੇ ਕੱਢੀ ਗਈ ਹੈਗੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੇਕ ਹੈ ਉਹ ਨਜ਼ਰ ਆ ਰਹੇ ਹੈਗੇ ਆ ਔਰ ਲੋਕ ਮਟਕੀ ਵਾਲਾ ਕੇਕ ਖਰੀਦਦੇ ਹੋਏ ਨਜ਼ਰ ਆਉਂਦੇ ਹੈਗੇ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।